ਇਹ ਦੂਜੇ ਸੂਏ ਸੂਈ ਹੈ।
ਦੂਜੇ ਸੂਏ ਸੂਈ ਆ।
ਹਾਂਜੀ।
ਚੰਗੀ ਤਸੱਲੀ ਨਾਲ ਤੁਹਾਨੂੰ ਦਿਖਾ ਰਹੇ ਆ। ਮੁੱਠੀ ਮੁੱਠੀ ਥਣ ਆ। ਇਹ ਇਸ ਵਕਤ 14 ਕਿਲੋ ਤੇ ਚੱਲ ਰਹੀ ਆ। ਲੰਮਾ ਤੋਰ ਲੈ ਇਹਨੂੰ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਮੋਹਨਪੁਰਾ, ਤਹਿਸੀਲ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਇੱਕ ਘਰੇਲੂ ਘਰ ਦੇ ਵਿੱਚੋਂ ਆਪਾਂ ਵਹਿੜ ਦਿਖਾਵਾਂਗੇ ਤੁਹਾਨੂੰ। ਓਨਰ ਸੰਦੀਪ ਸਿੰਘ ਉਹਨਾਂ ਦੇ ਕੋਲ ਆਏ ਆ। ਇੱਕ ਵਹਿੜ ਜਿਹੜੀ ਤੁਸੀਂ ਆ ਮੇਰੇ ਬਿਲਕੁਲ ਬੈਕ ਸਾਈਡ ਦੇਖ ਰਹੇ ਜੀ, ਠੀਕ ਆ ਜੀ, ਸੂਈ ਸਵਾਈ ਵਹਿੜ ਆ, ਬਿਲਕੁਲ ਸੱਜਰ ਤਾਜੀ ਸੂਈ ਆ। ਪੂਰੀ ਡਿਟੇਲ ਲੈ ਲਾਂਗੇ ਆਪਾਂ ਵੀਰ ਦੇ ਕੋਲੋਂ। ਤੇ ਬ੍ਰਹਮਪੁਰਾ ਪਿੰਡ ਬਿਲਕੁਲ ਨਜ਼ਦੀਕ, ਬਰਿਆਣਾ ਪਿੰਡ ਲਾਗੇ ਆ। ਨੌਸ਼ਹਿਰੇ ਪੰਨੂਆਂ ਦੀ ਦੂਰੀ ਇੱਥੋਂ ਕੋਈ 6-7 ਕਿਲੋਮੀਟਰ ਦੀ ਆ। ਸਰਹਾਲੀ ਵੱਡੀ ਵੀ ਤਕਰੀਬਨ ਇੱਥੋਂ ਕੋਈ 8-7 ਕਿਲੋਮੀਟਰ ਦੀ ਦੂਰੀ ਤੇ ਆ। ਬਾਕੀ ਕੋਈ ਵੀ ਫਾਰਮਰ ਵੀਰ ਆਪਣੀ ਵੀਡੀਓ ਵੇਖ ਕੇ ਸੌਦਾ ਕਰਨ ਆ ਰਿਹਾ ਤੇ ਆਪਣੀ ਇੱਕ ਟਾਈਮ ਚੋ ਕੇ, ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਆ ਜੇ। ਵਹਿੜ ਸੂਈ ਸਵਾਈ ਆ, ਮਗਰ ਵੱਛੀ ਆ, ਫੀਮੇਲ ਕਾਫ। ਇਹ ਕਿੰਨਵੇਂ ਸੂਏ ਆ ਤੇ ਇਸ ਵਕਤ ਕਿੰਨਾ ਦੁੱਧ, ਕੀ ਰੇਟ ਪੜਤਾ, ਪੂਰੀ ਡਿਟੇਲ 'ਚ ਚੱਲਦੇ ਆ। ਸਭ ਤੋਂ ਪਹਿਲਾਂ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਵਧੀਆ ਵਧੀਆ ਜੀ।
ਠੀਕ ਠਾਕ ਵੀਰੇ।
ਹਾਂਜੀ।
ਲੈ ਵੀ ਸੰਦੀਪ, ਇਹ ਵਹਿੜ ਜਿਹੜੀ ਵੀਰ ਆਪਾਂ ਸੇਲ ਕਰਦੇ ਪਏ ਆ, ਇਹ ਆਪਾਂ ਖਰੀਦੀ ਸੀ ਜਾਂ ਆਪਣੇ ਘਰ ਦੀ ਵਹਿੜ ਆ ਵੀਰ?
ਹਾਂਜੀ, ਇਹ ਵੀਰ ਜੀ ਲਿਆਂਦੀ ਸੀ ਆਪਾਂ।
ਲਿਆਂਦੀ ਸੀ ਜੀ।
ਹਾਂਜੀ, ਪਹਿਲਾ ਸੂਆ ਪੀਤਾ ਸੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਆਪਾਂ ਸੇਲ ਕਰਦੇ ਪਏ ਆ।
ਹਾਂਜੀ ਹਾਂਜੀ।
ਇਸ ਵਕਤ ਇਹ ਸੂਆ ਕਿੰਨਵਾਂ?
ਇਹ ਦੂਜੇ ਸੂਏ ਸੂਈ ਹੈ।
ਦੂਜੇ ਸੂਏ ਸੂਈ ਆ।
ਹਾਂਜੀ।
ਅੱਜ ਸੰਦੀਪ ਕਿੰਨਾ ਕੁ ਟਾਈਮ, ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ?
ਇਹ 18-20 ਦਿਨ ਹੋ ਗਏ ਇਹਨੂੰ ਸੂਈ ਨੂੰ।
18-20 ਦਿਨ।
ਹਾਂਜੀ।
ਮਗਰ ਕੀ ਹੈ, ਵੱਛੀ?
ਵੱਛੀ ਹੈ ਜੀ।
ਲਓ ਵੀ ਮਗਰ ਵੱਛੀ ਏ।
ਹਾਂਜੀ।
18-20 ਕੁ ਦਿਨਾਂ ਦਾ ਕਿਸਾਨ ਵੀਰੋ ਸੂਆ। ਬਾਕੀ ਆਹ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ, ਜਰਸੀ ਕ੍ਰਾਸ ਬਰੀਡ ਦੇ ਵਿੱਚ ਆ। ਰੰਗ ਵੈਸੇ ਤੁਸੀਂ ਵੇਖੋਗੇ ਰੈੱਡ ਤੇ ਵਾਈਟ ਦਾ ਕੰਬੀਨੇਸ਼ਨ ਆ। ਥਣ ਗੁੱਲ ਬਹੁਤ ਜ਼ਿਆਦਾ ਕਾਇਮ ਆ, ਮੁੱਠੀ ਮੁੱਠੀ ਥਣ ਆ। ਇਸ ਵਕਤ 15 ਕਿ 14 ਕਿਲੋ ਨੈਟ?
14 ਕਿਲੋ ਦੁੱਧ ਹੈ ਜੀ।
ਦੁੱਧ 14 ਕਿਲੋ ਆ ਨੈਟ ਜਿਹੜਾ, ਠੀਕ ਆ ਜੀ।
ਹਾਂਜੀ।
ਇਧਰੋਂ ਤੁਹਾਨੂੰ ਤਸੱਲੀ ਨਾਲ ਇੱਕ ਬਹਿਣੀ ਵਾਲੇ ਪਾਸਿਓਂ ਵਿਖਾ ਰਹੇ ਆ। ਲੈ ਵੀ ਸੰਦੀਪ, ਕਿਸੇ ਰਕਮ ਦਾ ਵੀਰ ਭੂਰ ਛੱਟੇ ਵਾਲੀ ਕੋਈ ਗੱਲਬਾਤ?
ਨਹੀਂ ਵੀਰ ਜੀ, ਭਾਵੇਂ ਤਸੱਲੀ ਕਰਕੇ ਆਪਦੀ ਦੋ ਤਿੰਨ ਟਾਈਮ।
ਵੀ ਕਿਉਂਕਿ ਇਹ ਸੂਈ ਸਵਾਈ ਆ ਤੇ ਗੱਭਣ ਤਾਂ ਹੈ ਨਹੀਂ, ਹਨਾ?
ਹਾਂਜੀ ਹਾਂਜੀ।
ਕੋਈ ਭਰਾ ਆਪਦੀ ਚੋ ਕੇ ਦੋ ਟਾਈਮ ਭਾਵੇਂ ਕੋਈ ਤਿੰਨ ਟਾਈਮ ਤਸੱਲੀ ਕਰੇ।
ਭਾਵੇਂ ਤਿੰਨ ਟਾਈਮ ਚੋ ਕੇ ਲੈ ਜੀ। ਹਾਂਜੀ।
14 ਲੀਟਰ ਆਪਾਂ ਡੱਬਾ ਮਰਵਾ ਦਿਆਂਗੇ, ਚਾਹੇ ਕੋਈ ਆਪਦਾ ਕੰਡਾ ਕਰ ਲੇ, ਚਾਹੇ ਕੋਈ ਲੀਟਰ ਮਾਰ ਲੇ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲਓ ਵੀ ਚਵਾਈ ਚੰਗੀ ਹੈ ਦੋਸਤੋ, ਕੋਈ ਭਰਾ ਇੱਥੇ ਆ ਕੇ ਚੋ ਕੇ ਵੇਖਣੀ ਚਾਹੁੰਦਾ ਤੇ ਸਾਰੇ ਪਾਸੇ ਕੋਈ ਆਲ ਰਾਊਂਡ ਤੋਂ ਤੁਹਾਨੂੰ ਦਿਖਾ ਦਿੰਨੇ ਆ। ਥਣ ਥੁਣ ਤੁਸੀਂ ਵੇਖ ਲਿਆ ਜੇ, ਚਾਰੇ ਥਣ ਚੰਗੀ ਸਪੇਸ ਵੰਡਦੇ ਆ। ਆਹ ਦੇਖੋ, ਆ ਲੈ ਵੀ, ਠੀਕ ਆ। ਬਾਕੀ ਥਣਾਂ ਥੁਣਾ ਦੀ ਚਵਾਈ ਅਗਲੇ ਪਿਛਲੇ ਦੀ ਬਰਾਬਰ ਹੈ, ਕੋਈ ਬਾਤ ਘੱਟ ਤੇ ਨਹੀਂ?
ਹਾਂਜੀ ਹਾਂਜੀ। ਨਹੀਂ ਆਇਆ ਨਾ, ਵਧੀਆ ਜੀ।
ਠੀਕ ਆ, ਠੀਕ ਆ।
ਹਾਂਜੀ।
ਲੈ ਵੀ ਇੱਕ ਵਾਰੀ ਸੰਦੀਪ ਨੂੰ ਖੋਲ ਕੇ ਮਾੜਾ ਤੋਰ ਦੇ ਇਹਨੂੰ, ਦਿਖਾ ਦੇ ਲੰਮਾ ਤੋਰ ਕੇ, ਠੀਕ ਆ। ਸੋ 14 ਕਿਲੋ ਕਿਸਾਨ ਵੀਰੋ ਇਹਦੇ ਥੱਲੇ ਇਸ ਵਕਤ ਦੁੱਧ, ਮਗਰ ਵੱਛੀ ਆ, ਫੀਮੇਲ ਕਾਫ। ਤੇ ਹਾਈਟ ਕੱਦ ਤੁਸੀਂ ਵੇਖ ਹੀ ਸਕਦੇ ਜੇ, ਠੀਕ ਆ ਜੀ, ਮੀਡੀਅਮ ਦੇ ਵਿੱਚ ਆ। ਬਾਕੀ ਪਲੀ ਸਾਂ ਵੀ ਪੂਰੀ ਆ, ਵੇਨਸ ਵੂਨਸ ਪਿੰਡੇ ਦੇ ਉੱਪਰ। ਬਾਕੀ ਥਣ ਥੁਣ ਇੱਕ ਸਾਰ ਬਿਲਕੁਲ ਮੁੱਠੀ ਮੁੱਠੀ, ਮਗਰ ਵੀ ਵੱਛੀ ਏ। ਕੋਈ ਵੀ ਭਰਾ ਜਿੱਦਾਂ ਮਰਜ਼ੀ, ਪਹਿਲਾਂ ਵੀ ਜ਼ਿਕਰ ਕੀਤਾ ਵੀ ਆਪਦੀ ਚੋ ਕੇ ਪਸਮਾ ਕੇ ਤਸੱਲੀ ਕਰੇ। ਬਾਕੀ ਕਿਸੇ ਵੀਰ ਦੀ ਚੰਗੀ ਸੇਵਾ ਰਹੀ, ਠੀਕ ਹੈ ਜੀ, ਕਿਲੋ ਖੰਡ 2 ਕਿਲੋ ਖੰਡ ਦੁੱਧ ਵਧੂਗੀ ਵੀ ਕਰਮਾਂ ਵਾਲੀ, ਕਿਉਂ ਬਿਲਕੁਲ ਤਾਜੀ ਸੂਈ ਏ। ਆਹ ਮਗਰ ਵੱਛੀ ਵੀ ਦਿਖਾ ਦਿਆ ਜੀ ਇੱਕ ਵਾਰੀ। ਸੰਦੀਪ ਅੱਗੋਂ ਘੁਮਾ ਕੇ ਹੋਰ ਮੋੜ ਦਿਆ ਬਾਈ, ਇੱਕ ਵਾਰੀ ਹੋਰ ਹੋਰ ਗੇੜਾ ਕੱਢ ਦੇ ਇੱਕ ਵਾਰੀ ਤੋਰ ਕੇ।
ਗਾੜੀ ਗਾੜੀ ਵੱਛੀ ਲਿਆ ਮਾੜੀ।
ਲੰਮਾ ਤੋਰ ਲੈ ਇਹਨੂੰ।
ਇੱਥੇ ਬੰਦ।
ਨਹੀਂ, ਮੋੜ ਦੇ ਪੂਰੀ ਹੋਰ। ਹਾਂ, ਇਧਰ ਬਹਿਣੀ ਵਾਲੇ ਪਾਸਿਓਂ ਵਿਖਾ ਦੇ ਇਹ ਥਣ ਇੱਥੋਂ। ਬਾਕੀ ਸੰਦੀਪ, ਵੰਗਾ ਰੱਸੀ ਪਾ ਕੇ ਕੋਈ ਟੱਪੂ ਟੱਪੂ ਨਹੀਂ ਕਰਦੇ, ਮਤਲਬ ਕੋਈ ਲੱਤ ਚੱਕ ਕੇ ਕਿਸੇ ਦੀ ਥਾਂ ਰੱਖਣਾ, ਉਤਰੇ ਬਹਿ ਕੇ ਭਾਵੇਂ ਚੋਲੋ ਹਨਾ।
ਨਹੀਂ ਵੀਰ ਜੀ, ਜਿਵੇਂ ਮਰਜ਼ੀ ਚੋਲੋ, ਭਾਵੇਂ ਵੰਗਾ ਨਾ ਪਾਓ, ਭਾਵੇਂ ਉਦਾਂ ਹੀ ਚੋਲੋ ਹੁੰਦਾ। ਹਾਂਜੀ ਹਾਂਜੀ
ਕਈ ਵਾਰ ਘਰੇ ਭੈਣਾਂ ਨੇ ਜ਼ਿਆਦਾ ਚਿਰ ਚਵਾਈ ਕਰਨੀ ਹੁੰਦੀ, ਲੇਡੀ ਚਵਾਈ ਕਰਦੀਆਂ ਨੇ।
ਹਾਂਜੀ, ਵੰਗਾ ਵੀ ਪਵਾ ਲੈਂਦੀ, ਉਦਾਂ ਵੀ ਚੋਲੋ ਭਾਵੇਂ।
ਠੀਕ ਆ, ਠੀਕ ਆ। ਲਓ ਵੀ ਉਦਾਂ ਪੂਰੀ ਠੰਡੀ ਧੀਰੀ ਆ, ਕੋਈ ਵੀ ਸੱਜਣ ਵੀਰ ਆਪਦੀ ਚੋ ਕੇ ਤਸੱਲੀ ਕਰ ਲੇ, ਠੀਕ ਆ।
ਹਾਂਜੀ,
ਆਂਦੀ ਕੁਛ ਨਹੀਂ ਕਰਮਾਂ ਵਾਲੀ।
ਨਾ ਇਹਦਾ ਲਾਡੋ ਰੱਖਿਆ।
ਹਾਂ, ਠੀਕ ਆ ਜੀ, ਠੀਕ ਆ। ਲਓ ਵੀ ਬਾਕੀ ਚਵਾ ਪਸਮਾ ਦੀ ਚੰਗੀ ਆ, 14 ਕਿਲੋ ਦੁੱਧ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ। ਲੈ ਵੀ ਸੰਦੀਪ, ਇਹਦਾ ਮਾਨ ਤਾਨ ਕੀ ਕਰੇਗਾ, ਦੇਣ ਲੈਣ ਕੀ ਰੱਖਿਆ?
ਇਹ ਵੀਰ ਜੀ ਆਪਾਂ 45,000 ਦੀ ਦੇ ਦਿਆਂਗੇ।
45,000 ਦੀ।
ਹਾਂਜੀ, ਪਹੁੰਚ ਕਰ ਦਾਂਗੇ 100 ਮੀਟਰ।
ਕੋਈ ਪਹੁੰਚ ਪੂੰਚ ਵਾਲਾ ਕੰਮ ਤੇ ਨਹੀਂ ਵਿੱਚ? 100 ਮੀਟਰ ਤੱਕ, ਮਤਲਬ ਇੱਥੋਂ ਲੈ ਕੇ ਤੇ ਇੰਨਾ ਕੀ 1 ਕਿੱਲੇ ਦਾ ਮੱਥਾ ਹੀ 100 ਕਿਲੋਮੀਟਰ ਤੱਕ।
ਹਾਂਜੀ, 100 ਕਿਲੋਮੀਟਰ ਤਾਈਂ ਕਰ ਦਾਂਗੇ, 100 ਕਿਲੋਮੀਟਰ ਤਾਈਂ।
ਠੀਕ ਆ। ਲੈ ਵੀ ਮੈਂ ਕਿਤੇ ਇੱਥੋਂ ਆਂਦਾ ਵੀ ਇੱਥੋਂ ਜਿੱਦਾਂ ਤੱਕ ਠਈਆ ਹੈਗਾ ਉੱਥੋਂ ਤੱਕ ਤੋਰ ਕੇ ਦੇ ਦਾਂਗੇ।
ਨਹੀਂ ਨਹੀਂ, ਚਲੋ ਠੀਕ,
ਲਓ ਵੀ 100 ਕਿਲੋਮੀਟਰ ਤੱਕ ਜਿਹੜੀ ਕਿਸਾਨ ਵੀਰੋ ਪਹੁੰਚ ਹੈਗੀ ਆ 45,000 ਦੇ ਵਿੱਚ, 45,000 ਦੇ ਵਿੱਚ।
45,000। ਹਾਂਜੀ।
ਬਾਕੀ ਮਗਰ ਵੱਛੀ ਵੀ ਚੰਗੀ ਆ, ਠੀਕ ਆ ਜੀ। ਚਲੋ ਕਿਸੇ ਭਰਾ ਨੇ ਵੀ ਸਾਂਭ ਲਈ ਤੇ ਇਹ ਵੀ ਗਾਂ ਆਉਂਦੇ ਸਾਲ ਨੂੰ ਰਕਮ ਦੀ ਬਣ ਜਾਊਗੀ, ਠੀਕ ਆ। ਤੇ ਬਾਕੀ ਥਣ ਗੋਲ ਬਹੁਤ ਵਧੀਆ, ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਚੰਗੀ ਤਸੱਲੀ ਨਾਲ ਤੁਹਾਨੂੰ ਦਿਖਾ ਰਹੇ ਆ। ਮੁੱਠੀ ਮੁੱਠੀ ਥਣ ਆ। ਇਹ ਇਸ ਵਕਤ 14 ਕਿਲੋ ਤੇ ਚੱਲ ਰਹੀ ਆ, 15 16 ਕਰਨਾ ਬਿਲਕੁਲ ਤੁਹਾਡੀ ਖੇਚਲ ਆ, ਤੁਹਾਡੀ ਮਿਹਨਤ ਆ। 45,000 ਦੇ ਵਿੱਚ ਪਹੁੰਚ ਤੇ ਨੰਬਰ ਸਕਰੀਨ ਦੇ ਬਿਲਕੁਲ ਥੱਲੇ ਆਪਾਂ ਚਾਲੂ ਕਰ ਦਿਆਂਗੇ, ਠੀਕ ਆ ਜੀ। ਸੋ ਬਾਕੀ ਨੰਬਰਾਂ ਤੇ ਕਾਲ ਕਰਕੇ ਵਿਜ਼ਿਟ ਕਰ ਲਿਓ। ਪਿੰਡ ਮੋਹਨਪੁਰੇ ਤੁਸੀਂ ਵਿਜ਼ਿਟ ਕਰਨੀ ਆ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।